ਸਤਿ ਸ਼੍ਰੀ ਅਕਾਲ ਸਰ ਜੀ, ਕਿਵੇਂ ਹੋ ਜੀ? ਵੀਰੇ, ਕੀ ਗੱਲ ਹੋ ਗਈ ਜੀ? ਬਚਾਅ ਹੋ ਗਿਆ ਜੀ?
ਐਕਸੀਡੈਂਟ ਹੋ ਗਿਆ, ਮੁੰਡਾ ਮਰ ਗਿਆ ਭੜੀ ਦੇ ਕੋਲ ਇੱਕ ਤਾਂ।
ਅੱਛਾ, ਕਾਹਦੇ ਤੇ ਵੱਜਿਆ ਜੀ?
ਆਹ ਗੱਡੀ 'ਚ।
ਮੋਟਰਸਾਈਕਲ ਤੇ ਹੋਣਾ।
ਉਹ ਡਬਰ ਤੇ ਤੇਜ਼ ਬਹੁਤ ਤੇ
ਉਧਰੋਂ ਤੇਜ਼ ਹੋਣਾ।
ਦੂਆ ਹਰਗਣਾ ਦਾ।
ਅੱਛਾ, ਉਹ ਵੱਜ ਗਿਆ। ਲਓ ਜੀ, ਲਓ ਵੀਰੇ, ਲਓ ਲਓ, ਧੰਨਵਾਦ ਵੀਰੇ। ਵੀਰੇ, ਐਕਸੀਡੈਂਟ ਹੋ ਗਿਆ ਜੀ ਉਰੇ। ਆ ਦੇਖੋ, ਗੱਡੀ ਦੇ ਵਿੱਚ ਉਧਰੋਂ ਨਾ ਮੋਟਰਸਾਈਕਲ ਵਾਲਾ ਬਹੁਤ ਤੇਜ਼ ਆਉਂਦਾ ਸੀਗਾ, ਐਕਸੀਡੈਂਟ ਹੋ ਗਿਆ। ਮੁੰਡਾ ਇੱਕ ਤਾਂ ਮਰ ਗਿਆ, ਮੌਕੇ ਤੇ ਹੀ ਡੈਥ ਹੋ ਗਈ ਉਹਦੀ ਵਿਚਾਰੇ ਦੀ। ਆਹ ਦੇਖੋ, ਲੋਕ ਖੜੇ ਨੇ ਵਿਚਾਰੇ। ਤੇ ਵੀਰੇ, ਜਾਮ ਲੱਗ ਗਿਆ ਹੈ, ਪੁਲਿਸ ਆ ਗਈ ਆ ਤੇ ਜਾਮ ਹੁਣ ਨਿਕਲੂਗਾ ਤਾਂ ਦੇਖਦੇ ਆਂ ਬਾਕੀ ਪਤਾ ਲੱਗਦਾ। ਹਾਂ, ਦੇਖੋ ਹੁਣ ਕੀ ਕਰੀਏ। ਮੈਂ ਅੱਗੇ ਜਾ ਕੇ ਦਿਖਾਉਣਾ, ਬਸ ਜਾਮ ਆ ਥੋੜਾ ਜਿਹਾ, ਦੇਖਦੇ ਆ।
ਅੰਕਲ, ਆਪਣੇ ਮੁੰਡੇ ਪਤਾ ਕਰ ਲੈ ਪਹਿਲਾਂ।
ਮੁੰਡੇ ਨੂੰ ਲੈ ਕੇ ਵੀਰੇ, ਉਹਦੇ ਮੁੰਡੇ ਨੂੰ ਲੈ ਕੇ ਵੀ ਜੀ। ਓਏ ਹੋਏ ਹੋਏ, ਦੇਖੋ ਵੀਰੇ, ਦੇਖਿਓ ਜੀ, ਮੈਂ ਟਰੈਕਟਰ ਕੱਢ ਲਾਂ। ਵੀਰੇ, ਆਹ ਗੱਡੀ ਕਿੱਥੇ ਗਈ? ਹੁਣੇ ਹੋਇਆ ਫਿਰ ਤਾਂ ਮੁੰਡੇ ਨੂੰ ਤਾਂ ਲੈ ਕੇ ਜਦੇ ਹੈ। ਹੋਰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ, ਦੱਸੋ। ਸਤਿ ਸ਼੍ਰੀ ਅਕਾਲ ਸਰ। ਨਹੀਂ ਸਰ, ਮੈਂ ਮੈਂ ਤਾਂ ਹੁਣੇ ਮੰਡੀ ਚੋਂ ਹੀ ਆਇਆ ਜੀ। ਆਹ ਬੰਦਾ
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਨਹੀਂ, ਉਹ ਮੁੰਡੇ ਨੂੰ ਤਾਂ ਲੈ ਗਏ ਹਨਾ?
ਆਪਣੀ ਗੱਡੀ ਆਪਣੀ ਆ?
ਨਾ ਨਾ।
ਸਲਾਰ ਮਾਜਰੇ ਵਾਲੇ ਦੀ ਆ।
ਅੱਛਾ, ਮੁੰਡਾ ਉਹ ਕਹਿੰਦੇ ਭੜੀ ਦਾ ਸੀਗਾ ਜੀ।
ਉਹਦੀ ਆ ਸਲਾਰ ਮਾਜਰੇ ਸਰਪੰਚ ਉਹਨਾਂ ਦੀ।
ਤੇਜ਼ ਪਤਾ ਕੀ ਹੈ ਜੀ, ਇਹ ਮੋੜ ਬਹੁਤ ਕਸੂਤਾ ਇਹਦਾ। ਹਾਂਜੀ, ਉਹ ਕਹਿੰਦੇ ਭੜੀ ਦੇ ਕੋਟਲੇ ਦਾ।
ਗੱਡੀ ਸਲਾਰ ਮਾਜਰੇ ਦੀ ਆ।
ਇਹ ਗੱਡੀ ਸਲਾਰ ਮਾਜਰੇ ਦੀ ਹੈ, ਮੁੰਡਾ ਜਿਹੜੇ ਦੀ ਡੈ- ਪਤਾ ਨਹੀਂ ਡੈਥ ਹੋਈ ਹੈ ਜਿਹਦੀ, ਉਹ ਕੋਈ ਭੜੀ ਦੇ ਕੋਟਲੇ ਦਾ।
ਕੀ ਨਾਮ ਆ ਉਹਦਾ ਸਰਪੰਚ ਦਾ ਯਾਰ?
ਜਿਹੜਾ ਗੱਡੀ ਆ ਜਿਹੜਾ ਮੁੰਡੇ ਹੋਈ ਆ, ਉਹ ਉਹ ਤਾਂ ਕਿੱਥੇ ਆ?
ਉਹ ਭੜੀ ਦੇ ਕੋਟਲੇ ਦਾ ਜਿਹਦੀ ਡੈਥ ਹੋਈ ਹੈ ਜੀ।
ਭੜੀ ਕੋਟਲਾ।
ਹਾਂਜੀ ਹਾਂਜੀ।
ਇੱਧਰੋਂ ਆਉਂਦੇ ਹੋਣੇ ਆਏ।
ਉਹ ਉਧਰੋਂ ਆਉਂਦੀ ਹੈ, ਇੱਧਰੋਂ ਆਉਂਦੀ ਆ। ਕੱਢੀ ਹੈ ਯਾਰ, ਆਹ ਜਗ੍ਹਾ ਹੀ ਨਹੀਂ ਮਿਲੀ। ਲਓ ਮਿੱਤਰੋ, ਹੁਣ ਕੀ ਕਰੇ ਬੰਦਾ ਵਿਚਾਰਾ, ਕੱਲਾ ਕੱਲਾ ਮੁੰਡਾ ਸੀਗਾ ਮਾਪਿਆਂ ਦਾ, ਜਿਹਦੀ ਡੈਥ ਹੋ ਗਈ। ਕੋਈ ਨਾ ਜੀ, ਕੋਈ ਨਾ। ਮੁੰਡੇ ਨੂੰ ਤਾਂ ਮੌਕੇ ਤੇ ਹੀ ਲੈ ਕੇ, ਬਲੱਡ ਬਹੁਤ ਸੀਗਾ। ਤੇ ਬਾਈ ਸਾਰਿਆਂ ਨੂੰ ਬੇਨਤੀ ਹੈ ਵੀਰੇ, ਚਾਹੇ ਆਪਾਂ ਮੋਟਰਸਾਈਕਲ ਤੇ ਚਾਹੇ ਗੱਡੀ 'ਚ, ਹੌਲੀ ਚੱਲੋ ਮੇਰਾ ਭਰਾ ਵੀਰੇ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਹਾਂਜੀ ਹਾਂਜੀ। ਦੇਖੋ ਹੁਣ ਉਹ ਮਾਪਿਆਂ ਦਾ ਕੀ ਹੋਇਆ ਹੋਊਗਾ। ਲਓ ਜੀ ਮਿੱਤਰੋ, ਬਹੁਤ ਇਕੱਠ ਹੋਇਆ ਹੋਇਆ, ਦੇਖੋ ਕੀ ਬਣਦਾ ਵਾ।